ਸਾਬਕਾ ਕ੍ਰਿਕਟਰ ਅਤੇ ਰਾਜ ਸਭਾ ਮੈਂਬਰ ਹਰਭਜਨ ਸਿੰਘ ਵੱਲੋਂ ਆਪਣੇ ਸਾਥੀਆਂ ਸਣੇ ਹੜ੍ਹ ਪ੍ਰਭਾਵਿਤ ਖੇਤਰਾਂ ਦਾ ਦੌਰਾ ਕੀਤਾ ਗਿਆ ਅਤੇ ਲੋਕਾਂ ਨੂੰ ਰਾਹਤ ਸਮੱਗਰੀ ਪ੍ਰਦਾਨ ਕੀਤੀ ਗਈ ਇਸ ਦੌਰਾਨ ਉਨਾਂ ਵੱਲੋਂ ਜਿੱਥੇ ਪ੍ਰਭਾਵਿਤ ਕਿਸਾਨਾਂ ਦੀਆਂ ਮੁਸ਼ਕਲਾਂ ਸੁਨੀਆਂ ਉੱਥੇ ਹੀ ਦਾਸ ਸਭਾ ਮੈਂਬਰ ਸੰਤ ਸੀਚੇਵਾਲ ਦੇ ਨਾਲ ਮੁਲਾਕਾਤ ਕਰਕੇ ਉਹਨਾਂ ਦੇ ਕੀਤੇ ਕੰਮਾਂ ਦੀ ਸ਼ਲਾਘਾ ਵੀ ਕੀਤੀ ਗਈ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਐਮਪੀ ਹਰਪ੍ਰਜਨ ਸਿੰਘ ਨੇ ਕਿਹਾ ਕਿ ਮੈਂ ਖੁਦ ਨੂੰ ਭਾਗਾ ਵਾਲਾ ਸਮਝਦਾ ਕਿ ਮੈਨੂੰ ਇੱਥੇ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਇਹ ਮੁਸ਼ਕਿਲ ਸਮਾਂ ਪੰਜਾਬ ਤੇ ਆਇਆ ਤੇ ਜ਼ਰੂਰ ਹੈ ਪਰ ਰੱਬ ਨੇ ਇਹ ਪੰਜਾਬੀਆਂ ਨੂੰ ਹੌਂਸਲੇ ਬਹੁਤ ਵੱਡੇ ਦਿੱਤੇ ਨੇ। ਵੱਡੀ ਗੱਲ ਇਹ ਹੈ ਕਿ ਪੰਜਾਬੀਆਂ ਨੇ ਇਸ ਔਖੇ ਦੌਰ ਵਿੱਚ ਵੀ ਇੱਕ ਦੂਸਰੇ ਸਰੇ ਦਾ ਸਾਥ ਨਹੀਂ ਛੱਡਿਆ ਅਤੇ ਬਹੁਤ ਹੌਸਲੇ ਦੇ ਨਾਲ ਕੰਮ ਕੀਤਾ ਉਹਨਾਂ ਕਿਹਾ ਕਿ ਸੰਤ ਸਿਚੇਵਾਲਦੀ ਇਸ ਪੂਰੇ ਇਲਾਕੇ ਨੂੰ ਬਹੁਤ ਵੱਡੀ ਦੇਣ ਹੈ ਅਤੇ ਉਹ ਪਹਿਲੇ ਦਿਨ ਤੋਂ ਪ੍ਰਭਾਵਿਤ ਲੋਕਾਂ ਦੀ ਸੇਵਾ ਕਰ ਰਹੇ ਨੇ ਅਸੀਂ ਵੀ ਉਹਨਾਂ ਦੇ ਮਾਰਗਦਰਸ਼ਨ ਸਦਕਾ ਨਾਲ ਸੇਵਾ ਦੇ ਵਿੱਚ ਲੱਗੇ ਹੋਏ ਹਾਂ ਸਟਾਰ ਨਿਊਜ਼ ਪੰਜਾਬੀ ਟੀਵੀ ਦੇ ਲਈ ਸੁਲਤਾਨਪੁਰ ਲੋਧੀ ਤੋਂ ਸਿਮਰਨ ਸੰਧੂ ਦੀ ਰਿਪੋਰਟ ਜਿਵੇਂ ਮੈਂ ਆਪਣੇ ਆਪ ਨੂੰ ਭੱਗਾ ਸਮਝਦਾ ਕਿ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਇਹ ਜਿਹੜਾ ਮੁਸ਼ਕਿਲ ਵਾਲਾ ਸਮਾਂ ਪੰਜਾਬ ਤੇ ਆਇਆ ਇਹ ਆਇਆ ਤਾਂ ਜ਼ਰੂਰ ਹੈ ਰੱਬ ਦੀ ਕੋਈ ਕਰਨੀ ਹੈ ਇਹ ਪਰ ਪੰਜਾਬੀਆਂ ਨੇ ਹੌਸਲੇ ਨਹੀਂ ਛੱਡੇ ਔਰ ਪੰਜਾਬੀਆਂ ਨੇ ਇੱਕ ਦੂਸਰੇ ਦਾ ਸਾਥ ਨਹੀਂ ਛੱਡਿਆ ਔਰ ਬਹੁਤ ਹੌਸਲੇ ਦੇ ਨਾਲ ਕੰਮ ਕੀਤਾ ਔਰ ਬਾਬਾ ਜੀ ਦੀ ਮਿਹਰ ਸਦਕਾ ਇਸ ਪੂਰੇ ਇਲਾਕੇ ਨੂੰ ਬਾਬਾ ਜੀ ਦੀ ਬਹੁਤ ਦੇਣ ਔਰ ਪਹਿਲੇ ਦਿਨ ਤੋਂ ਬਾਬਾ ਜੀ ਸੇਵਾ ਕਰ ਰਹੇ ਆ ਅਸੀਂ ਵੀ ਉਹਨਾਂ ਦੇ ਆਸ਼ੀਰਵਾਦ ਸਦਕਾ ਨਾਲ ਲੱਗੇ ਹੋਏ ਆ ਜਿੰਨੀ ਕੋਸ਼ਿਸ਼ ਅਸੀਂ ਕਰ ਸਕਦੇ ਆ ਕਰ ਰਹੇ ਆ ਇਹ ਮੇਰੇ ਦੋਸਤ ਹੁਸੈਨ ਮੁੰਬਈ ਤੋਂ ਆਏ ਆ ਕਿ ਵੀ ਇੱਕ ਸੋਸ਼ਲ ਵਰਕਰ ਨੇ ਔਰ ਇਹਨਾਂ ਦਾ ਵੀ ਇੱਕ ਬੜਾ ਮਨ ਸੀਗਾ ਕਿ ਮੈਂ ਪੰਜਾਬ ਚਲ ਕੇ ਸੇਵਾ ਕਰਾਂ ਖੁਦ ਹੱਥੀ ਸੇਵਾ ਕਰਾਂ ਆਜ ਉਥੋਂ ਆਪਣੇ ਨਾਲ ਅਨਾਜ ਵੀ ਲੈ ਕੇ ਆਏ ਔਰ ਉਹਨਾਂ ਪਰਿਵਾਰਾਂ ਦੇ ਦੁੱਖ ਵੀ ਸਾਂਝੇ ਕੀਤੇ ਤੇ ਨਾਲ ਉਹਨਾਂ ਪਸ਼ੂਆਂ ਲਈ ਚਾਰਾ ਵੀ ਲੈ ਕੇ ਆਏ ਤੇ ਅੱਗੇ ਆਉਣ ਵਾਲੇ ਸਮੇਂ 'ਚ ਜੋ ਉੱਥੇ ਬਣਦੀ ਮਦਦ ਹੈ ਉਹ ਆਪਾਂ ਸਾਰੇ ਮਿਲ ਜੁਲ ਕੇ ਕਰਾਂਗੇ ਅਪਾ ਇੱਕ ਦੂਸਰੇ 'ਚ ਖਾਮੀਆਂ ਬਹੁਤ ਕੱਢਦੇ ਕੀ ਤੂੰ ਕੀ ਕੀਤਾ ਤੂੰ ਕੀ ਕੀਤਾ ਮੈਂ ਤਾਂ ਹਮੇਸ਼ਾ ਸਾਰਿਆਂ ਨੂੰ ਕਹਿੰਦਾ ਕਿ ਅਸੀਂ ਜਿੰਨੇ ਜੋਗੇ ਆ ਅਸੀਂ ਉਹਨਾ ਉਹਨਾ ਕਰੀਏ ਜੇ ਕੁਝ ਨਹੀਂ ਕਰ ਸਕਦੇ ਤੇ ਇੱਕ ਪ੍ਰਮਾਤਮਾ ਅੱਗੇ ਦੁਆ ਕਰੀਏ ਕਿ ਪੰਜਾਬ ਜਲਦ ਆਪਣੇ ਪੈਰਾਂ ਤੇ ਦੁਬਾਰਾ ਖੜਾ ਹੋਵੇ ਕਿਸਾਨਾਂ ਨਾਲ ਵੀ ਤੁਸੀਂ ਗੱਲਬਾਤ ਕੀਤੀ ਕੀ ਕੀ ਮੁਸ਼ਕਲਾਂ ਉਹਨਾਂ ਨੂੰ ਦੱਸਿਆ ਮੁਸ਼ਕਲਾਂ ਦੇਖੋ ਜੀ ਕਿ ਜ਼ਮੀਨਾਂ ਕਿਸਾਨਾਂ ਦੀਆਂ ਜਿਹੜੀਆਂ ਆ ਉਹਨਾਂ ਨੂੰ ਸਿੱਧੀਆਂ ਹੋਣ ਦੇ 2-2 ਸਾਲ ਲੱਗ ਜਾਣੇ ਕਈਆਂ ਜ਼ਮੀਨਾਂ ਨੂੰ ਤਾਂ ਕਿਉਂਕਿ ਜਿੰਨੀ ਰੇਤ ਆ ਗਈ ਆ ਫਿਰ ਰੇਤਾਂ ਨੂੰ ਚੱਕਣ ਲਈ ਜਿਹੜਾ ਸਮਾਨ ਸਮਗਰੀ ਲਗਣੀ ਆ ਉਹ ਵੀ ਕੋਈ ਆਸਾਨ ਕੰਮ ਨਹੀਂ ਹੈ ਤੇ ਜਿਹੜੇ ਬੱਚਿਆਂ ਦੇ ਸਕੂਲ ਦੀਆਂ ਫੀਸਾਂ ਪ੍ਰਾਈਵੇਟ ਸਕੂਲ ਜਿਹੜੇ ਜਾਂਦੇ ਆ ਉਹ ਬੱਚਿਆਂ ਦੀਆਂ ਫੀਸਾਂ ਦੇ ਲਈ ਉਹਨਾਂ ਕੋਲ ਪੈਸੇ ਨਹੀਂ ਹੈ ਜੋ ਉਹਨਾਂ ਨੇ ਕਿਹਾ ਕਿ ਕਿਸੇ ਤਰੀਕੇ ਉਹਨਾਂ ਦੀ ਮਦਦ ਕੀਤੀ ਜਾਵੇ ਫਿਰ ਨਾਲ ਹੀ ਨਾਲ ਉਹਨਾਂ ਨੇ ਇਹ ਕਿਹਾ ਕਿ ਸਾਡੀ ਇੱਕ ਸਾਡੇ ਆਨਰੇਬਲ ਸੀਐਮ ਸਾਹਿਬ ਦੇ ਨਾਲ ਮੀਟਿੰਗ ਕਰਾਈ ਜਾਵੇ ਜਿਹਦੇ ਵਿੱਚ ਉਹ ਇੱਥੇ ਦੇ ਹਾਲਾਤਾਂ ਬਾਰੇ ਦੱਸਣਗੇ ਕਿ ਕਿ ਇਸ ਇਲਾਕੇ ਨੂੰ ਕਿੰਨੇ ਪਾਸਿਓਂ ਬਾਬਾਈ ਮਾਰ ਪੈਂਦੀ ਹੈ ਬਾਕੀ ਬਾਬਾਈ ਤੇ ਲੋਕ ਲੈ ਇਹਨਾਂ ਨੂੰ ਜਿਆਦਾ ਪਤਾ ਜੋ ਮੈਨੂੰ ਲੋਕਾਂ ਨੇ ਇਹ ਦੱਸਿਆ ਕਿ ਤਿੰਨਾਂ ਪਾਸਿਓਂ ਮਾਰ ਪੈਂਦੀ ਤਿੰਨਾਂ ਦਰਿਆਵਾਂ ਤੋਂ ਤੇ ਹਰ ਵੇਲੇ ਹਰ ਸਾਲ ਹੀ ਉਹ ਇਹਨਾਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਇਹਦਾ ਕੋਈ ਪੱਕਾ ਕੰਮ ਕੀਤਾ ਜਾਵੇ ਤੇ ਮੈਂ ਜ਼ਰੂਰ ਉਹਨਾਂ ਨੂੰ ਇਹ ਆਸ਼ਵਾਸਨ ਦਿੱਤਾ ਕਿ ਮੈਂ ਉਹਨਾਂ ਦਾ ਪੱਖ ਸਰਕਾਰ ਅੱਗੇ ਰੱਖਾਂਗਾ ਤੇ ਮੈਂ ਉਮੀਦ ਕਰਦਾ ਕਿ ਸਾਡੇ ਸੀਐਮ ਸਾਹਿਬ ਤੇ ਸਾਡੀ ਸਰਕਾਰ ਜ਼ਰੂਰ ਉਹਨਾਂ ਦੀ ਗੱਲ ਵੀ ਸੁਣੇਗੀ ਤੇ ਬਾਕੀ ਜਿਹੜੇ ਸਾਰੀਆਂ ਉਹ ਸੰਸਥਾਵਾਂ ਜਿਹੜੀਆਂ ਇਸ ਮੁਸ਼ਕਿਲ ਦੌਰ ਦੇ ਵਿੱਚ ਕੰਮ ਕਰ ਰਹੀਆਂ ਨੇ ਚਾਹੇ ਉਹ ਖਾਲਸਾ ਹੈਡਾ ਜਾਂ ਬਾਕੀ ਜਿੰਨੇ ਵੀ ਪ੍ਰਾਈਵੇਟ ਸੰਸਥਾਵਾਂ ਕੰਮ ਕਰ ਰਹੀਆਂ ਨੇ ਉਹਨਾਂ ਨੂੰ ਸਿਰਫ ਤੇ ਸਿਰਫ ਮੈਂ ਸ਼ੁਕਰੀਆਦਾ ਕਰਦਾ ਹੱਥ ਜੋੜ ਕੇ ਵੀਰੋ ਤੁਸੀਂ ਬਹੁਤ ਤਕੜਾ ਕੰਮ ਕੀਤਾ ਤੁਸੀਂ ਪੰਜਾਬ ਨੂੰ ਦੁਆਰਾ ਖੜਾ ਕਰਨਾ ਔਰ ਤੁਹਾਡੇ ਮਿਹਨਤ ਦੀ ਮੈਂ ਦਾਤ ਦਿੰਦਾ ਔਰ ਤੁਹਾਡੇ ਨਾਲ ਸਾਰਿਆਂ ਦੇ ਅਸੀਂ ਵੀ ਖੜੇ ਆ ਬਹੁਤ ਬਹੁਤ ਸ਼ੁਕਰੀਆ ਤੁਸੀਂ ਬਹੁਤ ਕੰਮ ਕਰ ਰਹੇ ਹੋ ਬਹੁਤ ਮਿਹਰਬਾਨ